ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਅਪਡੇਟ ਤੁਹਾਨੂੰ ਦੇਣੀ ਹੈ। Subordinate Service Selection Board Punjab ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ। ਰੋਲ ਨੰਬਰ ਵਾਈਜ਼ ਰਿਜ਼ਲਟ ਨੇ ਇਹ, ਤੇ ਉਹ ਕੈਂਡੀਡੇਟਸ ਨੇ ਜਿਹੜੇ ਇੰਗਲਿਸ਼ ਅਤੇ ਪੰਜਾਬੀ ਟੈਸਟ ਜਿਨ੍ਹਾਂ ਨੇ ਕੁਆਲੀਫਾਈ ਕੀਤੇ ਨੇ। 434 ਪੋਸਟਾਂ ਜੋ ਕਲਰਕ ਦੀਆਂ ਨਿਕਲੀਆਂ ਸਨ ਤੇ one post of store keeper, advertisement number 5 2024 ਦਾ ਇਹ ਜਿਹੜਾ ਇਸ਼ਤਿਹਾਰ ਸੀ, ਉਹਦੇ ਬਾਬਤ ਇਹ ਰਿਜ਼ਲਟ ਹੈ। 29/11/2025 ਤੋਂ 4/1/2026 ਦੇ ਵਿਚਕਾਰ ਇਹ ਜਿਹੜੀ ਹੈ ਰਿਕਰੂਟਮੈਂਟ ਪ੍ਰੋਸੈਸ ਹੈ। ਸੋ ਇਹ ਲਿਸਟ ਹੈਗੀ ਹੈ ਤੇ ਇਹ ਕੁਆਲੀਫਾਈਡ ਕੈਂਡੀਡੇਟਸ ਨੇ, ਇਹਨਾਂ ਦੀ ਅੱਗੇ ਸਿਲੈਕਸ਼ਨ ਪ੍ਰੋਸੈਸ ਹੁਣ ਚੱਲੇਗਾ। ਵੱਖ-ਵੱਖ ਕੈਟਾਗਰੀ ਅਧੀਨ ਜਿਹੜੇ ਸਿਲੈਕਟ ਹੋਏ ਨੇ। ਫਿਰ ਤੋਂ ਦੱਸ ਦਈਏ, ਕਲਰਕ ਦੀਆਂ ਜਿਹੜੀ 434 ਪੋਸਟਾਂ ਸਨ, ਉਸ ਬਾਬਤ ਇਹ ਜਿਹੜੇ ਆਪਣੇ ਹੈਗੇ ਆ ਲਿਸਟ ਕੱਢੀ ਗਈ ਹੈ। ਸੋ ਇਹਦੇ ਵਿੱਚ ਤੁਸੀਂ ਆਪਣਾ ਨਾਮ ਸਰਚ ਕਰ ਸਕਦੇ ਆ, ਜਿਹੜੇ ਭੈਣ ਭਰਾਵਾਂ ਨੇ ਇਸ ਭਰਤੀ ਦੇ ਵਿੱਚ ਅਪਲਾਈ ਕੀਤਾ ਹੋਇਆ ਸੀ, ਤੇ ਅਸੀਂ ਇਹਦੀ PDF ਵੀ ਉਪਲਬਧ ਕਰਾ ਦਾਂਗੇ। ਤੇ ਇਹਦੇ ਵਿੱਚ ਤੁਸੀਂ ਜਾ ਕੇ ਜਿਹੜਾ SSSB4 ਦੀ ਵੈਬਸਾਈਟ 'ਤੇ ਵੀ ਇਹ PDF ਜਿਹੜੀ ਆ ਡਾਊਨਲੋਡ ਕਰ ਸਕਦੇ ਆ। ਸੋ ਜੇਕਰ ਗੱਲ ਪੈਨਸ਼ਨ ਦੀ ਕਰੀਏ ਜੀ, ਅੱਜ ਮੰਗਲਵਾਰ ਦਾ ਦਿਨ ਹੋ ਚੁੱਕਾ ਹੈ, 6 ਜਨਵਰੀ 2026, ਸਵੇਰ ਦੇ 8 ਵਜੇ ਤੱਕ ਜ਼ਿਲ੍ਹਾ ਲੁਧਿਆਣਾ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਥੇ ਦਿਵਿਆਂਗ ਤੇ ਵਿਧਵਾ ਪੈਨਸ਼ਨਾਂ ਜਿਹੜੀਆਂ ਭੈਣਾਂ ਦੀਆਂ ਲੱਗੀਆਂ ਹੋਈਆਂ, ਉਹ ਜਾਰੀ ਹੋ ਗਈਆਂ ਸੀ। budhapa pension ਹਾਲੇ ਤੱਕ ਜਾਰੀ ਨਹੀਂ ਹੋਈ, ਪਰ ਅੱਜ ਵਰਕਿੰਗ ਡੇ ਹੈ ਤੇ ਛੁੱਟੀ ਕੋਈ ਨਹੀਂ ਹੈ। ਸੋ ਉਮੀਦ ਹੈਗੀ ਹੈ ਕਿ ਸ਼ਾਮ ਤੱਕ ਜਿਹੜੀਆਂ ਨੇ ਪੈਨਸ਼ਨਾਂ ਜਾਰੀ ਹੋ ਜਾਣਗੀਆਂ ਜ਼ਿਲ੍ਹਾ ਲੁਧਿਆਣਾ ਵਿੱਚ ਵੀ। ਦਸੰਬਰ ਮਹੀਨੇ ਦੀ ਪੈਨਸ਼ਨ ਦੀ ਗੱਲ ਕਰ ਰਹੇ ਹਾਂ, ਤੇ ਜ਼ਿਲ੍ਹਾ ਲੁਧਿਆਣਾ ਵਿੱਚ ਵੀ ਔਰ ਹੋਰ ਜਿਹੜੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰੁਕੀਆਂ ਹੋਈਆਂ ਨੇ, ਉੱਥੇ ਵੀ ਅੱਜ ਜਾਰੀ ਹੋ ਜਾਣਗੀਆਂ। ਸ਼ਾਮ ਤੱਕ ਜੋ ਵੀ ਅਪਡੇਟਸ ਆਉਣਗੇ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਨਵਰੀ ਮਹੀਨੇ ਦੀ ਪੈਨਸ਼ਨ ਦੀ ਫਿਲਹਾਲ ਹਾਲੇ ਤੱਕ ਕੋਈ ਅਪਡੇਟ ਨਹੀਂ ਹੈ। ਸਾਨੂੰ ਅਪਡੇਟ ਮਿਲਣਗੀਆਂ, ਅਸੀਂ ਤੁਹਾਡੇ ਨਾਲ ਜਿਹੜੀ ਆ ਲਾਈਵ ਆ ਕੇ ਸਾਂਝੀ ਕਰਾਂਗੇ। ਫਿਲਹਾਲ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਪਾਉਣ ਦਾ ਕੰਮ ਜਾਰੀ ਹੈ ਤੇ ਜਿਹੜੇ ਹਲਕਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ, ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰ ਦੇ ਵਿੱਚ ਵੀ ਕੁਛ ਵਾਰਡਾਂ ਦੇ ਵਿੱਚ ਪੈਨਸ਼ਨਾਂ ਹਾਲੇ ਨਹੀਂ ਆਈਆਂ, ਉੱਥੇ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਜਾਰੀ ਹੋ ਜਾਣਗੀਆਂ। ਸਾਨੂੰ ਅਪਡੇਟ ਮਿਲੇਗੀ, ਉਸੇ ਵੇਲੇ ਤੁਹਾਡੇ ਨਾਲ ਲਾਈਵ ਆ ਕੇ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।